आप देख रहे हो Daily Public Live।
Report Vinod, Pathankot. Punjab ਤੋਂ ਜੰਮੂ ਕਸ਼ਮੀਰ ਰੇਲਵੇ ਲਾਈਨ ਨੂੰ ਸੁਚਾਰੂ ਰੂਪ ਦੇਣ ਲਈ ਰੇਲਵੇ ਦਾ ਕੰਮ ਯੁੱਧ ਸਤਰ ਤੇ। ਪੁਲ ਡੈਮੇਜ ਹੋਣ ਦੇ ਬਾਅਦ ਰੇਲ ਸੇਵਾ ਠੱਪ ਸੀ, ਜਿਸ ਨੂੰ ਸ਼ੁਰੂ ਕੀਤਾ ਗਿਆ। ਭਾਰੀ ਬਰਸਾਤਾਂ ਦੇ ਚਲਦੇ ਪੰਜਾਬ ਅਤੇ ਜੰਮੂ ਕਸ਼ਮੀਰ ਰੇਲ ਸੇਵਾ ਠੱਪ ਸੀ, ਜਿਸ ਨੂੰ ਸੁਚਾਰੂ ਰੂਪ ਦੇਣ ਲਈ ਰੇਲਵੇ ਵਿਭਾਗ ਵੱਲੋਂ ਯੁੱਧ ਸਤਰ ਦੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਰੇਲਵੇ ਵਿਭਾਗ ਦੀਆਂ ਅਧਿਕਾਰੀਆਂ ਨੇ ਦੱਸਿਆ ਕਿ ਫਿਲਹਾਲ ਦੋ ਤਿੰਨ ਟਰੇਨਾਂ ਪੈਸੰਜਰ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ ਜ਼ਰੂਰੀ ਵਸਤਾਂ ਦੀ ਢੁਆਈ ਲਈ ਇੱਕ ਤੋਂ ਦੋ ਮਾਲ ਗੱਡੀਆਂ ਵੀ ਚਲਾਈਆਂ ਗਈਆਂ ਹਨ। ਉਹਨਾਂ ਦੱਸਿਆ ਕਿ ਇੱਕ ਪਾਸੇ ਰੇਲਵੇ ਦਾ ਪੁਲ ਡੈਮੇਜ ਹੋਣ ਦੇ ਚਲਦੇ ਇੱਕ ਪਾਸੇ ਦੀ ਰੇਲਵੇ ਲਾਈਨ ਸ਼ੁਰੂ ਕੀਤੀ ਗਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਤਿੰਨ ਦਿਨ ਦੇ ਤੱਕ ਇੱਕ ਪਾਸੇ ਰੇਲਵੇ ਲਾਈਨ ਪੂਰੀ ਤਰ੍ਹਾਂ ਸੁਚਾਰੂ ਰੂਪ 'ਚ ਚਲਾ ਦਿੱਤੀ ਜਾਵੇਗੀ ਅਤੇ ਬਾਕੀ ਦੀਆਂ ਰੇਲ ਗੱਡੀਆਂ ਵੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ, ਜਿਸ ਨਾਲ ਲੋਕਾਂ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ। ਜ਼ਿਕਰਯੋਗ ਹੈ ਕਿ ਪੰਜਾਬ ਨੂੰ ਜੰਮੂ ਕਸ਼ਮੀਰ ਨਾਲ ਜੋੜਨ ਵਾਲਾ ਰੇਲਵੇ ਪੁਲ ਡੈਮੇਜ ਹੋਣ ਦੇ ਚਲਦੇ ਰੇਲ ਸੇਵਾ ਠੱਪ ਸੀ, ਜਿਸ ਦੇ ਚਲਦੇ ਹੁਣ ਥੋੜੀਆਂ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਹਨ ਅਤੇ ਤਿੰਨ ਦਿਨ ਦੇ ਬਾਅਦ ਬਾਕੀ ਰਹਿੰਦੀਆਂ ਵੀ ਟ੍ਰੇਨਾਂ ਸ਼ੁਰੂ ਹੋਣ ਦੀ ਉਮੀਦ ਹੈ। ਗੱਲ ਦੱਸਣਯੋਗ ਹੈ ਕਿ ਭਾਰੀ ਬਰਸਾਤ ਦੇ ਚਲਦੇ ਸੜਕ ਆਵਾਜਾਈ ਨਾਲ ਜੁੜੇ ਹੋਏ ਜੰਮੂ ਅਤੇ ਪੰਜਾਬ ਨੂੰ ਜੋੜਨ ਵਾਲੇ ਇੱਕ ਪੁਲ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਸੀ, ਜਿਸ ਕਾਰਨ ਜੰਮੂ ਅਤੇ ਪੰਜਾਬ ਵਿੱਚ ਸੜਕ ਸੇਵਾ ਵੀ ਇੱਕੋ ਪਾਸੇ ਹੀ ਚੱਲ ਰਹੀ ਹੈ।
ਮੈਂ ਹਾਂ ਵਿਨੋਦ ਤੇ ਅੱਜ ਅਸੀਂ ਖੜੇ ਹਾਂ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਜੋੜਨ ਵਾਲੀ ਰੇਲਵੇ ਲਾਈਨ ਬਾਰਡਰ ਤੇ, ਜਿੱਥੇ ਬਰਸਾਤ ਦੇ ਚਲਦੇ ਜੰਮੂ ਅਤੇ ਪੰਜਾਬ ਨੂੰ ਜੋੜਨ ਵਾਲਾ ਰੇਲਵੇ ਦਾ ਪੁਲ ਜੋ ਕਿ ਕਾਫੀ ਨੁਕਸਾਨ ਨਾਲ ਥੋੜਾ ਪਿੱਲਰ ਉਸਦੇ ਖਿਸਕ ਗਏ ਸਨ, ਜਿਸ ਕਾਰਨ ਰੇਲਵੇ ਟਰੈਕ ਸਿੰਗਲ ਬੰਦ ਕੀਤਾ ਗਿਆ ਸੀ ਅਤੇ ਟ੍ਰੇਨਾਂ ਵੀ ਬੰਦ ਸੀ। ਪਰ ਹੁਣ ਰੇਲਵੇ ਵਿਭਾਗ ਵੱਲੋਂ ਦੋ ਤਿੰਨ ਪੈਸੰਜਰ ਟ੍ਰੇਨਾਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ ਅਤੇ ਕੁਝ ਮਾਲ ਗੱਡੀਆਂ ਜੋ ਇੱਕ ਦੋ ਸਮਾਨ ਜ਼ਰੂਰੀ ਲੈ ਕੇ ਜਾ ਰਹੀਆਂ ਹਨ। ਰੇਲਵੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਤਿੰਨ ਦਿਨ ਦੇ ਬਾਅਦ ਸਿੰਗਲ ਰੇਲਵੇ ਵੀ ਸ਼ੁਰੂ ਕਰ ਦਿੱਤਾ ਜਾਵੇਗਾ ਔਰ ਸਿੰਗਲ ਰੇਲਵੇ ਵੇ ਦੇ ਥਰੂ ਸਾਰੀਆਂ ਟ੍ਰੇਨਾਂ ਸੁਚਾਰੂ ਰੂਪ 'ਚ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਫਿਲਹਾਲ ਮੈਂ ਤੁਹਾਨੂੰ ਤਸਵੀਰਾਂ ਦਿਖਾਵਾਂਗਾ ਕਿ ਰੇਲਵੇ ਦੇ ਜੋ ਕੰਮ ਚੱਲ ਰਿਹਾ ਹੈ, ਰੇਲਵੇ ਵਿਭਾਗ ਵੱਲੋਂ ਯੁੱਧ ਸਤਰ 'ਤੇ ਕੰਮ ਚੱਲ ਰਿਹਾ ਹੈ ਔਰ ਜਾਂ ਤਾਂ ਜੋ ਟਰੈਕ ਨੂੰ ਸੁਚਾਰੂ ਰੂਪ 'ਚ ਚਲਾਇਆ ਜਾ ਸਕੇ। ਫਿਲਹਾਲ ਰੇਲਵੇ ਵਿਭਾਗ ਇਸ ਟਰੈਕ ਨੂੰ ਸ਼ੁਰੂ ਕਰਵਾਉਣ ਵਿੱਚ ਪੱਬਾਂ ਭਾਰ ਤੇ ਲੱਗਾ ਹੋਇਆ ਹੈ ਔਰ ਟ੍ਰੇਨ ਨੂੰ ਸੁਚਾਰੂ ਰੂਪ 'ਚ ਚਲਾਉਣ ਲਈ ਅੱਜ ਅਧਿਕਾਰੀਆਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਅਧਿਕਾਰੀਆਂ ਦਾ ਕਹਿਣਾ ਸੀ ਕਿ ਦੋ ਦੋ ਤਿੰਨ ਟ੍ਰੇਨਾਂ ਜੋ ਪੈਸੰਜਰ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਕਿਉਂਕਿ ਰੇਲਵੇ ਦਾ ਪੁਲ ਜੋ ਕਿ ਨੁਕਸਾਨ ਨਾਲ ਥੋੜਾ ਖਿਸਕ ਗਿਆ ਸੀ, ਜਿਸ ਕਾਰਨ ਇੱਕ ਰੇਲਵੇ ਸਿੰਗਲ ਵੇ ਸ਼ੁਰੂ ਕੀਤਾ ਗਿਆ ਹੈ। ਸਿੰਗਲ ਵੇ ਰੇਲਵੇ ਵੇ ਜੋ ਕਿ ਤਿੰਨ ਦਿਨ ਤੋਂ ਬਾਅਦ ਪਰਮਾਨੈਂਟ ਸ਼ੁਰੂ ਵੀ ਕਰ ਦਿੱਤਾ ਜਾਵੇਗਾ ਔਰ ਸਾਰੀਆਂ ਟ੍ਰੇਨਾਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਅਸੀਂ ਹੁਣ ਤੁਹਾਨੂੰ ਇਸ ਤਰ੍ਹਾਂ ਦੇ ਹੋਰ ਵੀ ਇਵੈਂਟ ਦਿਖਾਉਂਦੇ ਰਵਾਂਗੇ।